ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੋ ਇਹ ਸਰਕਲ ਅਜਨਾਲਾ ਦੀ ਮੀਟਿੰਗ ਆ, ਇਹਦੇ ਵਿੱਚ ਸਾਡੇ ਜਿਹੜੇ ਇੱਥੋਂ ਦੇ ਬ- ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਆ ਸਰਦਾਰ ਦਲਵੀਰ ਸਿੰਘ ਜੀ ਚੱਕ ਡੋਗਰਾ, ਜਿਨ੍ਹਾਂ ਦੇ ਪਰਿਵਾਰ ਵੱਲੋਂ ਖਲੋਤੇ ਭੈਣ ਜੀ ਹੋਣੀ ਸਾਡੇ, ਤੇ ਸਰਦਾਰ ਨਵਚੰਦ ਸਿੰਘ ਜੀ ਹਰੜ ਸਾਹਿਬ, ਇਹਨਾਂ ਦੇ ਵੀ ਘਰੋਂ ਖਲੋਤੇ ਸਾਡੇ ਭੈਣ ਜੀ ਹੋਣੀ, ਤੇ ਇਹ ਅੱਜ ਨਾਲ ਇਹਨਾਂ ਦੇ ਜਿਹੜੇ ਬਲਾਕ ਸੰਮਤੀਆਂ ਦੇ ਮੈਂਬਰ ਖਲੋਤੇ ਆ, ਉਹਦੇ ਸਬੰਧ ਵਿੱਚ ਅੱਜ ਦੀ ਜੋ ਇਹ ਮੀਟਿੰਗ ਰੱਖੀ ਗਈ ਸੀ। ਤੇ ਮੀਟਿੰਗ ਦੇ ਵਿੱਚ ਸਾਰਿਆਂ ਨੂੰ ਬੇਨਤੀ ਕੀਤੀ ਆ ਕਿ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ, ਤਾਂ ਕਿ ਆਉਣ ਵਾਲੀ ਸਰਕਾਰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਦੋ ਹਜ਼ਾਰ ਸਤਾਈ ਦੇ ਵਿੱਚ ਬਣ ਸਕੇ।
ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲਿਆ ਅਕਾਲੀ ਦਲ ਪ੍ਰਤੀ?
ਇਲਾਕੇ ਦੇ ਵਿੱਚ ਅਕਾਲੀ ਦਲ ਨੂੰ ਜਿਹੜਾ ਉਤਸ਼ਾਹ ਲੋਕਾਂ ਦੇ ਵਿੱਚ ਜਿਹੜਾ ਵੇਖਣ ਨੂੰ ਮਿਲ ਰਿਹਾ, ਸੋਚਿਆ ਨਹੀਂ ਸੀਗਾ ਕਿ ਇੱਕਦਮ ਇੰਨੀ ਛੇਤੀ ਉਛਾਲ ਆਏਗਾ।
ਵੇਖੋ, ਇਹ ਉਸ ਪ੍ਰਮਾਤਮਾ ਦੀ ਕਿਰਪਾ ਹੈ, ਉਹਦੀਆਂ ਬਖਸ਼ਿਸ਼ਾਂ ਆ, ਸਾਰੀਆਂ ਬਿਧਾਂ ਬਣਦੀਆਂ ਹੁੰਦੀਆਂ, ਉਹਨੇ ਬਿਧ ਬਣਾਈ ਆ। ਸਾਨੂੰ ਇੱਕ ਇੱਕ ਸੀਟ ਦੇ ਉੱਤੇ ਤਿੰਨ ਤਿੰਨ ਮੈਂਬਰਾਂ ਦੇ ਸਾਡੇ ਕੋਲ ਉਮੀਦਵਾਰ ਸੀ, ਜਿਨ੍ਹਾਂ ਦੇ ਅਸੀਂ ਸਮਝੌਤੇ ਕਰਾ ਕੇ ਤੇ ਇੱਕ ਇੱਕ ਉਮੀਦਵਾਰ ਨੂੰ ਸੀਟ ਦਿੱਤੀ ਆ। ਤੇ ਦੂਜੀ ਗੱਲ ਰਹੀ ਇਹਨਾਂ ਦੀ ਸਰਕਾਰ ਦੀ, ਇਹ ਇੰਨੀ ਬੁਖਲਾਹਟ ਦੇ ਵਿੱਚ ਹੈ, ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਸਾਡੀਆਂ ਗਿਆਰਾਂ ਬਾਰਾਂ ਸੀਟਾਂ ਦੇ ਉੱਤੇ ਬਿਨਾਂ ਮੁਕਾਬਲਾ ਆਪਣੇ ਉਮੀਦਵਾਰ ਇਹਨਾਂ ਜਿਤਾ ਵੀ ਲਏ ਆ, ਕਿਉਂਕਿ ਇਹਨਾਂ ਨੂੰ ਉਹ ਡਰ ਸੀ ਵੀ ਸਾਡੇ ਜਿਹੜੇ ਗਿਆਰਾਂ ਬਾਰਾਂ ਬੰਦੇ ਆ ਉਹ ਉਤਰਾ ਜਿੱਤਣ ਡੇ ਸੀ, ਇਹਨਾਂ ਨੂੰ ਉੱਥੇ ਉਮੀਦਵਾਰ ਲੱਭਣੇ ਔਖੇ ਹੋਏ ਸੀ।
ਵੋਟਰਾਂ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ?
ਤੁਸੀਂ ਦੇਖ ਹੀ ਰਹੇ ਅੱਜ ਦੀ ਜੋ ਇਕੱਤਰਤਾ ਹੋਈ, ਸਿਰਫ ਇੱਕ ਮੀਟਿੰਗ ਕੀਤੀ ਸਿਰਫ ਇੱਕ ਜ਼ੋਨ ਦੀ, ਇਹੋ ਜਿਹੀਆਂ ਅਸੀਂ ਚਾਰ ਮੀਟਿੰਗਾਂ ਕੀਤੀਆਂ ਅੱਡੋ ਅੱਡ ਜ਼ੋਨਾਂ ਦੀਆਂ। ਜੇ ਮਤਲਬ ਇਹ ਉਤਰਾ ਮੀਟਿੰਗ ਦੇ ਵਿੱਚ ਵੀ ਇੰਨੇ ਬੰਦੇ ਇਕੱਠੇ ਕਰ ਲਈਏ ਤਾਂ ਹਜ਼ਾਰ ਬੰਦਾ ਸਾਡਾ ਵੈਸੇ ਹੀ ਬਣ ਜਾਂਦਾ।
ਮੁੱਦੇ ਕੀ ਨੇ ਤੁਹਾਡੇ?
ਕਿਹੜੇ ਮੁੱਦੇ ਲੈ ਕੇ ਚੋਣ ਲੜੀ ਜਾ ਰਹੀ ਹੈ ਜੀ?
ਮੁੱਦੇ ਵੇਖੋ ਜੀ, ਕੋਈ ਮੁੱਦਿਆਂ ਦੀ ਭੁੱਲ ਆ ਕਿਸੇ ਨੂੰ? ਜੇ ਪੰਜਾਬ ਦੇ ਭਲੇ ਦੀ ਗੱਲ ਕੀਤੀ ਆ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਆ, ਜੇ ਡਿਵੈਲਪਮੈਂਟ ਦੀ ਪੰਜਾਬ ਦੀ ਕੀਤੀ ਆ ਉਹ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਆ। ਇਹਨਾਂ ਕੋਲ ਤਾਂ ਮੁੱਦਾ ਹੀ ਕੋਈ ਨਹੀਂ ਹੈਗਾ ਇਹਨਾਂ ਸਰਕਾਰ ਕੋਲ ਤਾਂ। ਇਹਨਾਂ ਕੋਲ ਤਾਂ ਮੁੱਦਾ ਹੀ ਇੱਕੋ ਆ ਕਿ ਇਹਨਾਂ ਦੇ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਬਦਲਾਅ ਆਪਣਾ ਲਿਆਂਦਾ, ਦੂਜਾ ਵਿਆਹ ਕਰਾ ਲਿਆ, ਐਮਐਲਏ ਇਹਨਾਂ ਦੇ ਨੇ ਦੂਜੇ ਕ- ਕਰਾ ਕਰੂ ਲਏ ਵਿਆਹ ਸਾਰਿਆਂ ਨੇ। ਇਹਨਾਂ ਦਾ ਤਾਂ ਇਹੋ ਹੀ ਆ ਮੁੱਦੇ, ਇਹਨਾਂ ਕੋਲ ਮੁੱਦੇ ਕਿਹੜੇ ਰਹਿ ਗਏ ਸਰਕਾਰ ਕੋਲ? ਇਸ ਕਰਕੇ ਪੰਜਾਬ ਦੇ ਵਿੱਚ ਅੱਜ ਜਿਹੜਾ ਆ ਸਾਰਾ ਬਦਲਾਅ ਲੋਕ ਚਾਹੁੰਦੇ ਆ, ਕਿਉਂਕਿ ਲੋਕਾਂ ਵੇਖ ਲਿਆ, ਲੋਕਾਂ ਨੂੰ ਨਵੀਂ ਚੀਜ਼ ਦਾ ਵੀ ਪਤਾ ਨਹੀਂ ਇਹਨਾਂ ਕਰ ਕੀ ਦੇਣਾ। ਅੱਜ ਲੋਕਾਂ ਨੂੰ ਭੁਲੇਖਾ ਨਿਕਲ ਗਿਆ। ਮੈਂ ਇਹਨਾਂ ਨੂੰ ਅੱਜ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਤਗੜੇ ਹੋ ਕੇ ਜਿਹੜੀ ਚੌਦਾਂ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਤੱਕੜੀ ਚੋਣ ਨਿਸ਼ਾਨ ਤੇ ਵੋਟਾਂ ਪਾ ਕੇ ਇੱਕ ਵਾਰੀ ਦੱਸ ਦਿਓ ਕਿ ਲੋਕ ਫੇਰ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਵੇਖਣਾ ਚਾਹੁੰਦੇ।
ਅਗਰ ਕੋਈ ਧੱਕੇਸ਼ਾਹੀ ਹੁੰਦੀ ਹੈ ਚੋਣਾਂ ਵਿੱਚ?
ਬਿਲਕੁਲ ਬਿਲਕੁਲ, ਮੈਂ ਅੱਗੇ ਬੋਲਿਆ ਵੀ ਇੱਥੇ, ਕਿਉਂਕਿ ਇਹ ਬੜੇ ਜੁਝਾਰੂ ਤੇ ਬੜੇ ਯੋਧੇ ਆ ਸਾਰੇ। ਇਹ ਧੱਕੇਸ਼ਾਹੀ ਜਿਹੜੀ ਆ ਨਾ ਇਹ ਕਰਦੇ ਆ ਤੇ ਨਾ ਇਹ ਕਿਸੇ ਦੀ ਝੱਲਦੇ ਆ। ਇੱਕੀ ਦਾ ਇਕਵੰਜਾ ਮੋੜਨੀ ਆਉਂਦੀ ਇਹਨਾਂ ਨੂੰ ਸਾਰਿਆਂ ਨੂੰ। ਇਹਨਾਂ ਪਿਛਲੀ ਜ਼ਿਲ੍ਹਾ ਪ੍ਰੀਸ਼ਦ ਤੇ ਇੱਥੇ ਝਗੜਾ ਆਇਆ ਸੀ ਤੇ ਰਫਲਾਂ ਖੋਹ ਲਈਆਂ ਸੀ ਤੇ ਹੱਥਾਂ ਨਾਲ ਹੀ ਤੋੜਤੀਆਂ ਸੀ। ਇਸ ਕਰਕੇ ਇਹ ਬਹੁਤ ਸੂਰਮੇ ਸਾਰੇ ਆ, ਇਹ ਨਹੀਂ ਪਰਵਾਹ ਕਰਦੇ ਕਿਸੇ ਦੀ।
ਸਭ ਤੋਂ ਪਹਿਲਾਂ ਤੇ ਮੈਂ ਆਪਣੇ ਜੋਧ ਸਿੰਘ ਸਮਰਾਜੀ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਹ ਇਹ ਸੀਟ ਦੇ ਲਾਇਕ ਸਮਝਿਆ। ਤੇ ਬਾਕੀ ਵੇਖੋ ਵੀਰ ਜੀ, ਇਹ ਆ ਵੀ ਅਸੀਂ ਤੇ ਸਾਡੀ ਤੇ ਬਾਬਾ ਸੁੱਖ ਰੱਖੇ, ਬਾਕੀ ਨਹੀਂ ਪਬਲਿਕ ਦੀ ਸਿੱਧ ਆਮ ਹੀ ਸਾਡੇ ਨਾਲ ਹੈ। ਅਸੀਂ ਤੇ ਕਹਿੰਦੇ ਆ, ਮੈਂ ਤੁਹਾਡੇ ਮਾਧਿਅਮ ਮੇਰਾ ਕਹਿੰਦਾ ਕਿ ਅ, ਧਾਲੀਵਾਲ ਸਾਹਿਬ ਨੂੰ ਇੱਕ ਗੱਲ ਕਹਿੰਦਾ ਕਿ ਧਾਲੀਵਾਲ ਸਾਹਿਬ ਵੇਖੋ, ਤੁਸੀਂ ਵੀ ਇਹਨਾਂ ਵੋਟਾਂ ਨਾਲ ਜਿੱਤੇ ਹੋ, ਤੁਸੀਂ ਕਿਤੇ ਸਿੱਧ ਨਾਲ ਉੱਤੋਂ ਨਹੀਂ ਆਣ ਕੇ ਡਿੱਗ ਪਏ।
ਉਸ ਸਮੇਂ ਤੁਸੀਂ ਨਾਲ ਸੀ?
ਹਾਂਜੀ, ਅਸੀਂ ਨਾਲ ਹੀ। ਵੇਖੋ, ਅਸੀਂ ਦੱਸ ਰਿਹਾ, ਸਾਨੂੰ ਨਾ ਬੋਨੀ ਸਾਹਿਬ ਨੇ ਕਿਹਾ ਵੀ ਸਾਨੂੰ ਇਹਨਾਂ ਦੀ ਲੋੜ ਹੀ ਨਹੀਂ। ਤੇ ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ ਬੋਨੀ ਸਾਹਿਬ ਮੇਰੇ ਇਕੱਲੇ ਪਿੰਡ ਸੱਤ ਵਾਰੀ ਆਇਆ ਸੀ। ਸੱਤ ਵਾਰੀ ਆਉਣ ਦੇ ਬਾਵਜੂਦ ਵੀ ਮੈਂ ਇੱਕ ਸੌ ਪੰਜਾਸੀ ਵੋਟਾਂ ਨਾਲ ਬੋਨੀ ਨੂੰ ਹਰਾਇਆ ਸੀ ਬਾਈ ਦੇ ਵਿੱਚ।
ਤੇ ਇਹ ਜਿਹੜੇ ਨੇ ਧਾਲੀਵਾਲ ਸਾਹਿਬ, ਇਹਨਾਂ ਨੇ ਤਾਂ ਸਮਝਿਆ ਕੁਝ ਨਹੀਂ। ਇਹਨਾਂ ਨੂੰ ਮੈਂ ਚੌਵੀ ਤੇ ਜਦੋਂ ਭਾਜੀ ਸਾਡੇ ਵਾਪਸ ਆ ਗਏ ਨੇ, ਜਦੋਂ ਬੋਨੀ ਸੀ ਕਹਿੰਦਾ ਵੀ ਇਹਨਾਂ ਦੀ ਲੋੜ ਹੀ ਨਹੀਂ, ਤੇ ਨਹੀਂ ਤੇ ਸਾਨੂੰ ਧੱਕੇ ਮਾਰ ਕੇ ਕੱਢਿਆ ਸੀ ਤੇ ਅਕਾਲੀ ਦਲ ਛੱਡਦੇ ਨਹੀਂ। ਤੇ ਫਿਰ ਅਸੀਂ ਭਾਜੀ ਆਏ ਵਾਪਸ, ਅਸੀਂ ਦੋ ਮਹੀਨੇ ਬਾਅਦ ਹੀ ਇੱਕ ਪੈਸੇ ਦਾ ਕੰਮ ਨਹੀਂ ਮੈਂ ਲਿਆ ਇਹਨਾਂ ਤੋਂ। ਮੈਂ ਇਹਨਾਂ ਦੇ ਇਲੈਕਸ਼ਨ ਵਿੱਚ ਖਰਚ ਕੀਤਾ ਆਪਣੇ ਕੋਲੋਂ, ਚਾਰ ਪੰਜ ਮੈਂ ਗੱਡੀਆਂ ਲਾਈਆਂ ਸੀ, ਕਿਉਂਕਿ ਮੇਰਾ ਪਿੰਡ ਸਾਰੇ ਐਸੀ ਭਾਈਚਾਰਾ ਸੰਬੰਧਿਤ ਹੈ ਤੇ ਸਾਰੇ ਦਿਹਾੜੀਦਾਰ ਨੇ ਬੰਦੇ, ਤੇ ਸਾ- ਇਹੋ ਦਿਨ ਵੋਟਾਂ ਹਨ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਮੇਰੀ ਗੱਲ ਫੇਰੀ ਪਤਾ ਚੱਕਰ ਦੀ ਬਾਕੀ ਗੱਲ ਇਹ ਆ ਵੀ ਵੋਟਾਂ ਨੂੰ ਮੈਂ ਇਹੋ ਅਪੀਲ ਕਰਨਾ ਚਾਹੁੰਦਾ ਹਾਂ ਕਿ ਵੋਟਾਂ ਪਾਓ, ਤੇ ਬਾਕੀ ਜਿਹੜੇ ਹੈਗਾ ਵੀ ਇਹ ਜਿਹੜੇ ਡਰਾਵੇ ਡਰੂਵੇ ਇਹਨਾਂ ਤੋਂ ਨਾ ਡਰੋ, ਨਾ ਕੋਈ ਲੋੜ ਹੀ ਹੈ। ਵੇਖੋ, ਅਸੀਂ ਤੇ ਡਰਦੇ ਨਹੀਂ ਪਹਿਲਾਂ ਹੀ। ਅਸੀਂ ਤੇ ਜਦੋਂ ਪਹਿਲੀ ਵਾਰੀ ਇਹੋ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਹੋਈ ਸੀ, ਉਦੋਂ ਵੀ ਅਹ, ਕਾਂਗਰਸੀ ਸਰਕਾਰ ਹੀ ਲੱਗੇ ਸੀ ਧੱਕੇਸ਼ਾਹੀ ਕਰਨ। ਅਸੀਂ ਉਹਨਾਂ ਦੇ ਰਫਲਾਂ ਵੀ ਖੋਹ ਕੇ ਭੰਨਤੀਆਂ, ਗੱਡੀਆਂ ਵੀ ਭੰਨਤੀਆਂ, ਤੇ ਅਸੀਂ ਉਹ ਬੰਦੇ ਆ, ਸਾਨੂੰ ਕੋਈ ਡਰ ਨਹੀਂਗਾ। ਬਾਕੀ ਆਪਣੇ ਤਰੀਕੇ ਨਾਲ ਇਲੈਕਸ਼ਨ ਕਰਾਓ। ਜੇ ਅਸੀਂ ਨਾ ਜਿੱਤੀਏ, ਮੈਂ ਕਦੀ ਕਿਸੇ ਮੇਰੇ ਸਿਆਸਤ ਤੇ ਨਾ ਰਹੂੰਗਾ। ਹੋਰ ਦੱਸੋ, ਇੱਥੋਂ ਤੱਕ ਮੈਂ ਵਾਅਦਾ ਕਰਦਾ ਕਿ ਇੱਕ ਨੰਬਰ ਨਾਲ ਸਿਆ- ਹੋਰ ਨਹੀਂ, ਜਿਹੜਾ ਤੁਸੀਂ ਨਾ ਕੱਢਾਂਗੇ ਤੇ ਗੱਲ ਕਰਿਓ। ਹਾਂਜੀ।